ਉਹ ਤੈਨੂੰ ਮੈਂ ਦੱਸੂਗਾ ਤੈਨੂੰ ਮਰ ਕੇ ਹੀ, ਤੇਰੀ ਰੋਜ਼ ਦਿਹਾੜੀ ਦੀ ਕੰਜਰ ਕੜੀ ਆ ਨਾ ਜਿਹੜੀ, ਇਹ ਮੁਕਾ ਕੇ ਦੱਸੂ ਤੈਨੂੰ। ਗੁਰੂਆ ਹੁਣ ਮੈਂ ਦਵਾਈ ਪੀ ਲੈਣੀ ਆ, ਹੁਣ ਨਹੀਂ ਜੀਣਾ।
ਉਹ ਹੈਪੀ ਓਏ, ਕੀ ਕਰਨ ਲੱਗਾ ਵਾ?
ਹੈਪੀ, ਕੀ ਹੋਇਆ, ਕੀ ਹੋ ਗਿਆ?
ਯਾਰ ਮੈਂ ਬੜਾ ਦੁਖੀ ਆ, ਮੈਂ ਦਵਾਈ ਪੀਣ ਲੱਗਾ ਵੀਰ।
ਉਹ ਚੱਲ ਇਹ ਦਵਾਈ ਨਾ ਪੀ, ਬਹਿ ਕੇ ਗੱਲ ਕਰੀਏ, ਆ ਬਹਿ ਕੇ ਮਸਲਾ ਕਰਦੇ ਹੱਲ ਇਹਦਾ।
ਨਹੀਂ ਨਹੀਂ,
ਚੱਲ ਆ ਇੱਧਰ।
ਚਲੋ ਬਹਿ ਗਿਆ ਯਾਰ, ਮੈਂ ਬਹਿ ਗਿਆ ਵਾਂ,
ਲੈ ਹੈਪੀ ਬਹਿ ਹੁਣ।
ਮਸਲਾ ਹੱਲ ਕਰੀਏ ਤੇਰਾ,
ਬਹਿ ਗਿਆ ਮੈਂ। ਹੁਣ ਦੱਸੋ ਯਾਰ, ਕਰੋ ਮੇਰਾ ਕੋਈ ਮਸਲਾ ਹੱਲ।
ਮਸਲਾ ਹੱਲ ਕਰਦੇ ਆ,
ਮਸਲਾ ਹੱਲ ਕਰਦੇ ਤੇਰਾ।
ਚਲੋ
ਮਸਲਾ ਐਦਾਂ ਹੱਲ ਹੋਣਾ ਵਾ, ਉਦਾਂ ਮਸਲਾ ਹੱਲ ਹੋਣਾ ਹੀ ਨਹੀਂ ਆ।
ਆ ਲੈ ਫੜ। ਹਾਂ,
ਇਹ ਕੀ ਆ?
ਇਹ ਪਹਿਲਾਂ ਪਾਓ ਪੈਗ,
ਆ ਹੈਗੀ ਉਹ ਘਰ ਦੀ ਕੱਢੀ ਆ, ਨਾਲ ਹੀ ਉਹ ਖਾਰਾ।
ਇਹਨਾਂ ਕੀ ਯਾਰ, ਮੇਰਾ ਮਸਲਾ ਹੱਲ ਹੋ ਜੂ।
ਲਓ ਫਿਰ ਪਾਓ ਇਹਦੇ ਬੰਦੇ
ਪਹਿਲਾਂ ਮੈਂ ਇਹਨੂੰ ਪਵਾ ਕੇ ਦੇਵਾਂ ਭਾ ਨੂੰ ਹੁਣ ਇਹ, ਕਿਉਂਕਿ ਇਹ ਦੁਖੀ ਲੱਗਦਾ ਤੇ ਇਹਨੂੰ ਸੁੱਖ ਦੇ ਵਿੱਚ ਲਿਆਈਏ।
ਪਹਿਲਾਂ। ਹਾਂ
ਯਾਰ, ਇਹ ਤੇ ਕੌੜੀ ਬੜੀ ਆ।
ਹੁਣ ਮਸਲਾ ਹੱਲ ਹੋਊਗਾ ਤੇਰਾ।
ਹੁਣ ਪਾਈਏ ਅਸੀਂ ਵੀ ਇੱਕ ਇੱਕ, ਫੇਰ ਦੱਸਦੇ ਆ ਮਸਲਾ ਕਿੱਦਾਂ ਹੱਲ ਹੋਣਾ ਗਾੜੀ ਗਾੜੀ।
ਚਲੋ ਯਾਰ, ਆ ਲਾ ਪੈਗ ਬਾਈ ਤੂੰ।
ਲੈ
ਆਹ, ਬਹੁਤ ਕੌੜੀ ਹੈ ਬਈ।
ਬਾਈ ਹੁਣ ਦੱਸੋ ਕੀ ਮਸਲੇ ਹੱਲ ਹੋਣਗੇ ਇਹਨਾਂ ਸਾਡੇ ਪੈਗਾਂ ਨਾਲ?
ਮੈਂ ਰਾਤ ਨੂੰ ਜਾਣਾ ਪੈਗ ਲਾ ਕੇ ਘਰ, 11-12 ਵਜੇ ਜਾਈਦਾ ਵਾ ਤੇ ਜਾ ਕੇ ਰੋਟੀ ਗਰਮ ਸਭ ਕੁਝ ਚੀਜ਼ ਆਉਂਦੀ ਆ, ਦਬਕਾ ਮਾਰੀਦਾ ਪੂਰਾ, ਮਜਾਲ ਆ ਕਿਤੇ ਕੋਈ ਗੱਲਬਾਤ ਹੋਵੇ।
ਬਾਈ ਪੀ ਕੇ ਤੇ ਬੰਦੇ ਦਾ ਸੁੱਤਾ ਸਿਰ ਜਾਗਦਾ ਬਾਈ।
ਹਾਂ
ਚੁੱਕ ਚੁੱਕ ਚੀਜ਼ਾਂ ਮਾਰਦੀ ਏ, ਨਾਲ ਦੀ ਗਾੜੀ ਹੱਥ ਜੋੜਦੀ ਫਿਰਦੀ ਆ।
ਬਾਈ, ਮੇਰੀ ਸੁਣ ਲਓ ਗੱਲ, ਮੈਂ ਜਾ ਕੇ ਫਿਰ ਦਬਕਾ ਮਾਰਾਂ ਨਾਲ ਦੀ ਨੂੰ ਪੂਰਾ, ਤੇ ਨਾਲ ਦੀ ਜੋੜੂ ਹੱਥ।
ਮੈਂ ਕਿਹਾ ਪੂਰੇ ਜੋੜੂਗੀ, ਟੈਨਸ਼ਨ ਨਾ ਲੈ ਤੂੰ, ਜਾਂਦਿਆਂ ਹੀ ਦਬਕਾ ਮਾਰ।
ਮੈਂ ਵੀ ਅੱਜ ਆਪਣਾ ਸ਼ੇਰ ਜਗਾ ਕੇ ਨਾ, ਸੁੱਤਾ ਗੁੱਸੇ ਵਾਲਾ ਸ਼ੇਰ ਜਗਾ ਕੇ ਫਿਰ ਦਬਕਾ ਮਾਰੂ ਜੱਟ ਚੀਕਾਂ ਪੂਰੀਆਂ।
ਬਿਲਕੁਲ ਬਾਈ ਨੇ ਸਹੀ ਗੱਲ ਕਹੀ ਆ।
ਬਿਲਕੁਲ ਹਲ ਪਾ ਇੱਕ ਪੈਗ, ਪੈਗ ਪਾ,
ਓਏ ਇੱਕ ਮਿੰਟ, ਪੈਗ ਬਾਅਦ ਚ।
ਆ ਇੱਕ ਹੋਰ ਪੈਗ ਲਾ ਲਾ।
ਓਏ ਇੱਕ ਸੁਣ ਮੇਰੀ ਵੀਡੀਓ ਵੇਖ, ਆ ਵੇਖ, ਆ ਵੀਡੀਓ ਵੇਖ
ਪੈਗ ਪਾ। ਆ ਵੀਡੀਓ
ਆ ਬਾਈ, ਇਹਨੂੰ ਮੁੰਡੇ ਨੂੰ ਚਪੇੜ ਮਾਰੀ ਆ ਕੁੜੀ ਨੇ। ਆਪਾਂ ਇਹਨੂੰ ਵੀ ਇਨਸਾਫ ਦਿਵਾਉਣਾ ਯਾਰ, ਇਨਸਾਫ।
ਦਵਾਉਣਾ ਦਵਾਉਣਾ,
ਠੀਕ ਆ, ਠੀਕ ਆ, ਨਾਲ ਨਾਲ ਪੂਰਾ
ਤੁਸੀਂ ਮੇਰੇ ਨਾਲ ਜੇ ਨਾ,
ਨਾਲ ਨਾਲ
ਕੋਈ ਨਹੀਂ।
ਇਹਨੂੰ ਫੈਸਲਾ ਕਰਾਉਣਾ ਇਹਦਾ ਆਪਾਂ ਵੀ।
ਆ ਦੇ ਬਾਈ ਨੂੰ ਗਲਾਸੀ, ਕਿੱਥੇ ਗਈ ਗਲਾਸੀ?
ਪੂਰਾ ਕਰਾਵਾਂਗੇ।
ਹੁਣ ਨਹੀਂ, ਹੁਣ ਮੈਨੂੰ ਰਹਿਣ ਦੋ,
ਗਲਾਸੀ ਆ, ਗਲਾਸੀ ਬਈ
ਮੈਂ ਹੁਣ ਵੱਧ ਪਈ, ਮੈਨੂੰ ਹੁਣ ਕੋਈ ਪਤਾ ਨਹੀਂ ਲੱਗਣ ਡਿਆ ਗਲਾਸੀ ਗਲੂਸੀ ਦਾ।
ਪਾ ਦੋ, ਪਾ ਦੋ।
ਮੈਂ ਇਦਾਂ ਹੀ ਚੱਲੂ ਕੰਮ।
ਆ ਮੈਂ ਤੈਨੂੰ ਨਾ ਨਹੀਂ ਇੰਨੀ ਨਾ ਪੀ ਬਾਈ, ਤੇਜ਼ ਹੀ
ਏ
ਵਾਹ ਵਾਹ ਵਾਹ, ਉੱਠ ਜਾ, ਉੱਠ ਜਾ, ਸ਼ੇਰ ਬਣ ਸ਼ੇਰ।
ਉਹ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਚਲੋ ਹੁਣ ਮੇਰੇ ਨਾਲ ਚਲੋ ਘਰ।
ਚਲੋ, ਚਲੋ, ਚਲੋ।
ਚਲੋ ਮੈਂ ਵੀ ਹੁਣ ਚੱਲਿਆ।
ਨਹੀਂ, ਤੁਸੀਂ ਜਾਣਾ ਨਹੀਂ ਆ।
ਤੇਰੇ ਘਰ।
ਤੁਸੀਂ ਬਾਹਰ ਖਲੋਣਾ।
ਠੀਕ ਆ।
ਤੇ ਮੇਰੀ ਤੁਪਕੇ ਵੇਖਣੇ ਆ ਤੁਸੀਂ।
ਠੀਕ ਆ।
ਤੇ ਵੇਖਿਓ ਨਾਲ ਭਾਬੀ ਤੁਹਾਡੀ ਜੀ ਜੀ ਕਰਦੀ ਫਿਰੂਗੀ ਮੈਨੂੰ।
ਠੀਕ ਆ, ਠੀਕ
ਤੇ ਜੀ ਜੀ ਕਰੂਗੀ, ਤੁਸੀਂ ਬਾਹਰ ਸੁਣਿਓ ਜਾ ਕੇ।
ਚਲੋ।
ਚਲੋ ਫਿਰ।
ਉੱਠੋ ਫਿਰ।
ਚਲੋ, ਚਲੋ ਫਿਰ।
ਚਲੋ ਚੱਲੀਏ।
ਚਲੋ ਬਾਈ, ਮੈਂ ਹੁਣ ਚੱਲਾਂ, ਠੀਕ ਆ? ਤੇ ਤੁਸੀਂ ਇੱਥੇ ਖੜਿਓ। ਹੁਣ ਭਾਬੀ ਤੁਹਾਡੀ ਇੱਜ਼ਤ ਪੂਰੀ ਕਰੂਗੀ ਮੇਰੀ। ਗੁੱਸੇ ਵਾਲਾ ਸ਼ੇਰ ਲੈ ਕੇ ਚੱਲਾਂ ਮੈਂ, ਗੁੱਸੇ ਵਾਲਾ।
ਬਾਈ, ਉਹ ਅਸੀਂ ਤੇ ਕਿਹਾ ਸੀ ਵੀ ਭਾਬੀ ਨੂੰ ਵੀ ਸਮਝਾਵੀਂ ਸਮਝਾਵੀਂ, ਤੇ ਉਹ ਤੇ ਜ਼ਿਆਦਾ ਕੁੱਟਣ ਹੀ ਡਹਿ ਪਿਆ ਵਾ।
ਹਾਂ, ਲੱਗਦਾ ਮੈਨੂੰ ਵੀ ਇਦਾਂ ਹੀ ਆ ਕੁਛ।
ਬੜਾ ਡਿਆ, ਖੜਾਕ ਹੀ ਬਹੁਤ ਆਉਣ ਡਿਆ ਤੇ।
ਚੱਲ ਦੇਖਦੇ ਆ ਕੀ ਹੁੰਦਾ।
ਚਲੋ ਵੇਖਦੇ ਆ ਕੀ ਆਂਦਾ ਹੁੰਦਾ ਬਾਹਰ ਤੇ ਪਤਾ ਲੱਗੂਗਾ।
ਹਾਂ।
ਉਹ ਤੁਹਾਡੀ
ਭਲੀ ਹੋਵੇ ਬਾਈ।
ਉਹ ਬਾਈ, ਉਹ ਗੁੱਸੇ ਵਾਲਾ ਸ਼ੇਰ ਨਹੀਂ ਜਾਗਿਆ?
ਉਹ ਗੁੱਸੇ ਵਾਲਾ ਆਪਣੇ ਵਾਲਾ ਤਾਂ ਨਹੀਂ ਸ਼ੇਰ ਜਾਗਿਆ, ਉਧਰ ਗੁੱਸੇ ਵਾਲੀ ਸ਼ੇਰਨੀ ਜਾਗ ਗਈ। ਆ ਕੀ ਸੀ?
ਪਾਣੀ।
ਤੇ ਇਹ ਕੀ ਸੀ?
ਇਹ ਪਾਣੀ।
ਤੇ ਇਹ ਵੀਡੀਓ ਕੀ ਸੀ?
ਫਨੀ।
ਫਨੀ।
ਫਨੀ ਵੀਡੀਓ ਸੀ, ਇੱਕ ਐਂਟਰਟੇਨਮੈਂਟ। ਤੇ ਇਹਨੂੰ ਕੋਈ ਸਮਝਿਓ ਨਾ ਕਿ ਸੱਚੀ ਇਹ ਪੈਗ ਪੀਣ ਡੇ ਜਾਂ ਇਦਾਂ ਵਾ। ਕੋਈ ਵੀਰ ਸੱਚੀ ਕਹਿ ਦਿੰਦੇ ਸਰਦਾਰ ਹੋ ਕੇ ਪੈਗ ਲਾਉਣ ਡੇ ਆ। ਬਾਈ, ਆਪਣਾ ਇਦਾਂ ਦਾ ਕੋਈ ਸਿਸਟਮ ਨਹੀਂ ਆ। ਇਹ ਹੀ ਸਿਰਫ ਵੀਡੀਓ ਇੱਕ ਐਂਟਰਟੇਨਮੈਂਟ, ਹਾਸੇ ਵਾਸਤੇ ਵੀਡੀਓ ਬਣਾਈ ਗਈ ਆ। ਕੋਈ ਇਹਨੂੰ ਦਿਮਾਗ ਤੇ
ਇਹ ਤੇ ਅਸੀਂ ਤੁਹਾਨੂੰ ਸਮਝਾਇਆ ਸੀ ਇੱਕ।
ਤੇ ਦਿਲ ਤੇ ਲਾ ਲਿਓ ਜਿਹਨੇ ਲਾਉਣੀ ਹੋਈ।
ਜਿਹਨੇ ਲਾਉਣੀ ਆ ਲਾਇਓ, ਤੇ ਜਿਹਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਾਡਾ ਸਬਸਕ੍ਰਾਈਬਰ ਕਰ ਲਿਓ।
ਮਗਰ ਲਾ ਕੇ ਪੈਗ ਨਾ ਸ਼ੁਰੂ ਕਰਿਓ।
ਹਾਂ, ਸਹੀ ਬਾਤ, ਸਹੀ ਗੱਲ।
ਠੀਕ ਆ।
ਓਕੇ, ਬਾਏ ਜੀ।
ਫੋਨ।